ਸਰ, punjab ਸਰਕਾਰ ਵੱਲੋਂ ਬੱਚਿਆਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਵੱਖ-ਵੱਖ ਯਤਨ ਕੀਤੇ ਜਾ ਰਹੇ ਆ, ਤਾਂ ਕਿ ਪੜ੍ਹਾਈ ਦੇ ਨਾਲ-ਨਾਲ ਖੇਡਾਂ ਅਤੇ ਹੋਰ ਵੀ ਜਿਹੜੇ ਸਤਰ ਆ ਉੱਚੇ ਚੁੱਕੇ ਜਾ ਸਕਣ। ਅਸੀਂ Metal Detector ਦੀ ਮਸ਼ੀਨ ਇਸ ਕਰਕੇ ਲਗਾਈ ਹੈ ਕਿਉਂਕਿ ਸਾਡੇ ਸਕੂਲ ਵਿੱਚ ਦੋ NSQF vocational wing ਚੱਲਦੇ ਆ, ਇੱਕ ਸਿਕਿਉਰਿਟੀ, ਇੱਕ ਕੰਸਟਰਕਸ਼ਨ। ਸਿਕਿਉਰਿਟੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ। ਉਸ ਕਰਕੇ ਅਸੀਂ ਜਿਹੜੀ Metal Detector ਦੀ ਮਸ਼ੀਨ ਇਸ ਕਰਕੇ ਲਾਈ ਆ ਤਾਂ ਕਿ ਬੱਚਾ ਸਕੂਲ ਵਿੱਚ ਕੋਈ ਮੋਬਾਈਲ ਨਾ ਲੈ ਕੇ ਆ ਸਕੇ ਜਾਂ ਕੋਈ ਗਲਤ ਚੀਜ਼ ਨਾ ਲੈ ਕੇ ਆ ਸਕੇ, ਕਿਉਂਕਿ ਇਹ ਇੱਕ ਬੜੀ ਸਾਡੇ ਲਈ ਫਾਇਦੇਮੰਦ, ਲਾਹੇਮੰਦ ਚੀਜ਼ ਸਾਬਤ ਹੋਈ ਆ, ਕਿਉਂਕਿ ਕੋਈ ਬੱਚਾ ਮੋਬਾਈਲ ਲੈ ਕੇ ਆ ਜਾਂਦਾ, ਕਿਉਂਕਿ ਕੋ-ਐਡ ਸਕੂਲ ਆ, ਕੋਈ ਵੀਡੀਓ ਨਾ ਬਣ ਜਾਵੇ। ਇਸ ਕਰਕੇ ਅਸੀਂ ਬੱਚਿਆਂ ਦੀ ਗੇਟ ਤੇ ਸਵੇਰੇ ਰੋਜ਼ ਚੈਕਿੰਗ ਕਰਦੇ ਆ। ਮਤਲਬ ਚੈਕਿੰਗ ਕਰਨ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਨੂੰ ਕਲਾਸਾਂ 'ਚ ਭੇਜ ਦਿੰਦੇ ਆ। ਜੇ ਕੋਈ ਬੱਚਾ ਮੋਬਾਈਲ ਲੈ ਕੇ ਆਂਦਾ, ਉਹਦਾ ਮੋਬਾਈਲ ਅਸੀਂ ਗੇਟ ਤੇ ਰੱਖ ਲੈਂਦੇ ਆ। ਉਸ ਤੋਂ ਬਾਅਦ ਛੁੱਟੀ ਵੇਲੇ ਉਹਨੂੰ ਮੋਬਾਈਲ ਦੇ ਦਿੰਦੇ ਆ।
ਕੋਈ ਸਰ ਇਦਾਂ ਦਾ ਕੇਸ ਵੀ ਆਇਆ ਵਿੱਚ ਬੱਚੇ ਦਾ ਫੋਨ ਜਾਂ ਕੋਈ ਹੋਰ ਇਦਾਂ ਦਾ?
ਸਰ, ਕੋਈ ਇੱਕ ਅੱਧਾ ਬੱਚੇ ਦਾ ਕੇਸ ਸਾਡੇ ਕੋਲ ਆਇਆ ਸੀ ਜਿਹੜਾ ਮੋਬਾਈਲ ਲੈ ਕੇ ਆਇਆ, ਪਰ ਅਸੀਂ ਉਹਦਾ ਮੋਬਾਈਲ ਲੈ ਕੇ ਰੱਖ ਲਿਆ। ਦੁਪਹਿਰ ਨੂੰ ਉਹਦੇ ਪੇਰੈਂਟਸ ਨੂੰ ਹਵਾਲੇ ਕਰ ਦਿੱਤਾ ਵੀ ਮੋਬਾਈਲ ਨਹੀਂ ਲੈ ਕੇ ਆਣਾ, ਕਿਉਂਕਿ ਪੜ੍ਹਾਈ ਅਸੀਂ ਕਰਨੀ ਹੈ, ਕਿਉਂਕਿ ਸਾਡੇ ਕੋਲ 2-3 ਮਹੀਨੇ ਬਾਕੀ ਆ, ਤਾਂ ਕਿ ਬੱਚੇ ਵੱਧ ਤੋਂ ਵੱਧ ਸਕੂਲ ਵਿੱਚ ਮੈਰਿਟ ਲੈ ਕੇ ਆ ਸਕਣ।
ਮੇਰਾ ਨਾਮ ਭੁਪਿੰਦਰ ਸਿੰਘ ਹੈ। ਮੈਂ vocational trainer, Government Senior Secondary School Clock Tower Hoshiarpur ਤੋਂ, ਔਰ ਮੈਂ ਇੱਥੇ ਬੱਚਿਆਂ ਨੂੰ ਵੋਕੇਸ਼ਨਲ ਟ੍ਰੇਡ ਸਿਕਿਉਰਿਟੀ ਦੀ ਟ੍ਰੇਨਿੰਗ ਦਿੰਦਾ ਹਾਂ ਔਰ ਬੱਚਿਆਂ ਨੂੰ ਡਿਫੈਂਸ ਰਿਲੇਟਡ ਪੜ੍ਹਾਈ ਕਰਾਈ ਜਾਂਦੀ ਹੈ। ਉਹਦੇ ਵਿੱਚ ਅਸੀਂ ਅੱਗ ਨੂੰ ਕਿਸ ਤਰ੍ਹਾਂ ਬੁਝਾਉਣਾ ਹੈ, ਫਾਇਰ ਸਿਲੰਡਰ ਨੂੰ ਕਿਸ ਤਰ੍ਹਾਂ ਇਸ ਦੀ ਵਰਤੋਂ ਕਰਨੀ ਹੈ, ਫਾਇਰ ਹਾਈਡਰੈਂਟ ਨੂੰ ਕਿਸ ਤਰ੍ਹਾਂ ਚਲਾਉਣਾ ਹੈ ਔਰ ਆਰਮੀ, ਨੇਵੀ, ਏਅਰ ਫੋਰਸ ਦੇ ਵਿੱਚ ਜਾਣ ਵਾਸਤੇ ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਟ੍ਰੇਨਿੰਗ ਜਿਹੜੀ ਹੈ ਦਿੱਤੀ ਜਾਂਦੀ ਹੈ। ਸਮੇਂ-ਸਮੇਂ ਤੇ ਇਹਨਾਂ ਨੂੰ ਐਕਟੀਵਿਟੀਜ਼ ਵੀ ਕਰਾਈਆਂ ਜਾਂਦੀਆਂ ਹਨ ਤਾਂ ਕਿ ਬੱਚੇ ਜਿਹੜੇ ਆ ਆਪਣੇ ਫਿਊਚਰ ਦੇ ਵਿੱਚ ਅੱਗੇ ਜਾ ਕੇ ਇੱਕ ਵਧੀਆ ਰੋਲ ਮਾਡਲ ਜਿਹੜਾ ਆ ਅਦਾ ਕਰ ਸਕਣ। ਔਰ
ਸਿਕਿਉਰਿਟੀ ਦੇ ਲਈ ਜੋ ਕਿ ਡਿਟੈਕਟਰ ਮਸ਼ੀਨ ਲਗਾਈ ਗਈ ਹੈ ਤੇ ਜੋ ਇੱਥੇ ਅੱਜ ਕੱਲ੍ਹ ਲੜਕੀਆਂ ਵੀ ਆ ਰਹੀਆਂ ਉਹਨਾਂ ਨੂੰ ਸੇਫਟੀ ਦੇ ਲਈ ਕਿਸ ਤਰ੍ਹਾਂ ਦੇ ਨਾਲ ਸਿਖਾਇਆ ਜਾਂਦਾ?
ਸਰ, ਜੀ ਸਰ। ਜੀ ਸਰ, ਹਾਂਜੀ। ਸਰ, ਉਹਨਾਂ ਨੂੰ ਵੀ ਅਸੀਂ ਟ੍ਰੇਨਿੰਗ ਦਿੰਦੇ ਆ ਕਿ ਜਿਹੜਾ ਇਹ DFMD ਹੈ, ਡੋਰ ਫਰੇਮ Metal Detector ਹੈਗਾ, ਇਹਦੇ ਨਾਲ ਆਪਾਂ ਕਿਸੇ ਨੂੰ ਵੀ ਟੱਚ ਕਰਕੇ ਉਹਦੀ ਤਲਾਸ਼ੀ ਨਹੀਂ ਲੈਂਦੇ। ਇਹਦੇ ਵਿੱਚ ਦੀ ਜਦੋਂ ਅਸੀਂ ਪਾਸ ਕਰਦੇ ਹਾਂ, ਲੰਘਦੇ ਹਾਂ, ਤੇ ਉਹਦੇ ਵਿੱਚ ਸਾਈਡਾਂ ਤੇ ਸੈਂਸਰ ਲੱਗੇ ਹੋਏ ਨੇ। ਉਹ ਸੈਂਸਰ ਦੇ ਨਾਲ ਪਤਾ ਲੱਗ ਜਾਂਦਾ ਹੈ ਕਿ ਕੋਈ ਵੀ ਬੱਚਾ ਜਿਹੜਾ ਆ ਉਹ ਮੈਟਲ ਦੀ ਚੀਜ਼ ਜਾਂ ਕੋਈ ਮੋਬਾਈਲ ਵਗੈਰਾ ਲੈ ਕੇ ਆਂਦਾ ਹੈ, ਤਾਂ ਉਹਦੇ ਵਿੱਚ ਉਹ ਲਾਈਟਾਂ ਜਿਹੜੀਆਂ ਬਲਿੰਕ ਕਰਦੀਆਂ, ਉਸ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਬੱਚੇ ਦੇ ਕੋਲ ਮੋਬਾਈਲ ਹੈ। ਤੇ ਇਹ ਬੱਚਿਆਂ ਦੀ ਸੇਫਟੀ ਵਾਸਤੇ ਅਸੀਂ ਜਿਹੜੇ ਮੋਬਾਈਲ ਹੈ ਇਹਦੇ ਨਾਲ ਹੀ ਅਸੀਂ ਕੈਪਚਰ ਕਰਦੇ ਹਾਂ ਤਾਂ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਪੜ੍ਹਾਈ ਜਿਹੜੀ ਡਿਸਟਰਬ ਨਾ ਹੋ ਸਕੇ।